ਇੱਕ ਆਦਮੀ ਨੇ ਸਿਗਰਟ ਪੀਤੀ ਅਤੇ ਜਲਦੀ ਹੋਈ ਸਿਗਰਟ ਨੂੰ ਘਾਹ 'ਤੇ ਸੁੱਟ ਦਿੱਤਾ। ਘਾਹ ਅਜੀਬ ਢੰਗ ਨਾਲ ਗਾਇਬ ਹੋ ਗਈ ਅਤੇ ਉੱਥੇ ਇੱਕ ਗੋਲ ਸਰਕਲ ਬਣ ਗਿਆ। ਜਦੋਂ ਆਦਮੀ ਨੇ ਉਸ ਜਗ੍ਹਾ ਦੀ ਜਾਂਚ ਕਰਨ ਲਈ ਅੱਗੇ ਵਧਿਆ ਤਾਂ ਉਸ ਨੂੰ ਧਰਤੀ ਦੇ ਹੇਠ ਕੁਝ ਰਬੜ ਵਰਗਾ ਪਦਾਰਥ ਨਜ਼ਰ ਆਇਆ। ਉਸ ਨੇ ਛੱਤ 'ਤੇ ਚੜ੍ਹ ਕੇ ਦੇਖਿਆ ਤਾਂ ਪਤਾ ਲੱਗਿਆ ਬਹੁਤ ਸਾਰੇ ਘਰ ਇੱਕ ਸਿੱਧੀ ਲਾਈਨ ਵਿੱਚ ਬਣੇ ਹੋਏ ਹਨ। ਫਿਰ ਉਹ ਆਸਮਾਨ ਵੱਲ ਤੱਕਦਾ ਹੈ ਅਤੇ ਬਾਦਲਾਂ ਨੂੰ ਨਕਲੀ ਅਤੇ ਇੱਕੋ ਜਿਹਾ ਮਹਿਸੂਸ ਕਰਦਾ ਹੈ। ਕੁਝ ਦਿਨ ਪਹਿਲਾਂ ਹੇਮਾ ਅਤੇ ਸੈਮ ਇੱਕ ਘਰ ਖਰੀਦਣ ਲਈ ਇੱਕ ਛੋਟੇ ਸ਼ਹਿਰ ਵਿੱਚ ਆਏ ਸਨ। ਉਹਨਾਂ ਨੂੰ ਘਰ ਵੇਚਣ ਵਾਲੇ ਨੇ ਘਰ ਨੰਬਰ 9 ਵਿਖਾਇਆ ਅਤੇ ਅਚਾਨਕ ਗਾਇਬ ਹੋ ਗਿਆ। ਹੇਮਾ ਅਤੇ ਸੈਮ ਨੂੰ ਕੁਝ ਗੜਬੜ ਮਹਿਸੂਸ ਹੋਈ, ਇਸ ਲਈ ਉਹ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਨ, ਪਰ ਜਦੋਂ ਉਹ ਦੂਰ ਜਾਣ ਦੀ ਕੋਸ਼ਿਸ਼ ਕਰਦੇ ਹਨ, ਉਹ ਮੁੜ ਘਰ ਨੰਬਰ 9 ਤੇ ਪਹੁੰਚ ਜਾਂਦੇ ਹਨ। ਰਾਤ ਨੂੰ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਬਕਸਾ ਨਜ਼ਰ ਆਉਂਦਾ ਹੈ। ਇਸ ਵਿੱਚ ਖਾਣ ਪੀਣ ਦੀ ਚੀਜ਼ਾਂ ਅਤੇ ਕੁਝ ਜ਼ਰੂਰੀ ਸਮਾਨ ਹੁੰਦਾ ਹੈ। ਇੰਨਾ ਅਜੀਬ ਘਟਨਾ ਨਾਲ ਤੰਗ ਆ ਕੇ ਸੈਮ ਘਰ ਨੂੰ ਅੱਗ ਲਗਾ ਦਿੰਦਾ ਹੈ ਤਾਂ ਕਿ ਉਹ ਇਸ ਤੋਂ ਛੁਟਕਾਰਾ ਪਾ ਸਕਣ। ਪਰ ਅਗਲੇ ਦਿਨ ਸਵੇਰੇ ਘਰ ਮੁੜ ਠੀਕ ਠਾਕ ਖੜਾ ਹੁੰਦਾ ਹੈ। ਇਸ ਵਾਰ ਇੱਕ ਨਵਾਂ ਬਕਸਾ ਆਉਂਦਾ ਹੈ। ਇਸ ਵਿੱਚ ਇੱਕ ਬੱਚਾ ਅਤੇ ਇੱਕ ਚਿੱਠੀ ਹੁੰਦੀ ਹੈ। ਚਿੱਠੀ ਤੇ ਲਿਖਿਆ ਹੁੰਦਾ ਹੈ, ਜੇ ਤੁਸੀਂ ਆਜ਼ਾਦੀ ਚਾਹੁੰਦੇ ਹੋ ਤਾਂ ਇਸ ਬੱਚੇ ਦੀ ਪਰਵਰਿਸ਼ ਕਰੋ। ਕੋਈ ਹੋਰ ਵਿਕਲਪ ਨਾ ਹੋਣ ਕਰਕੇ ਹੇਮਾ ਅਤੇ ਸੈਮ ਬੱਚੇ ਨਾਲ ਉਸ ਘਰ ਵਿੱਚ ਰਹਿਣ ਲੱਗ ਪੈਂਦੇ ਹਨ। ਕੁਝ ਦਿਨਾਂ ਬਾਅਦ ਅਜੀਬ ਘਟਨਾਵਾਂ ਸ਼ੁਰੂ ਹੋ ਜਾਂਦੀਆਂ ਹਨ। 98 ਦਿਨਾਂ ਵਿੱਚ ਬੱਚਾ 10 ਸਾਲਾਂ ਦਾ ਹੋ ਜਾਂਦਾ ਹੈ। ਜਦੋਂ ਵੀ ਬੱਚੇ ਨੂੰ ਭੁੱਖ ਲੱਗਦੀ ਹੈ, ਉਹ ਬਹੁਤ ਉੱਚੀ ਆਵਾਜ਼ ਵਿੱਚ ਰੋਣ ਲੱਗ ਪੈਂਦਾ ਹੈ ਅਤੇ ਜਦ ਤੱਕ ਉਸ ਨੂੰ ਖਾਣ ਲਈ ਕੁਝ ਨਹੀਂ ਦਿੱਤਾ ਜਾਂਦਾ, ਉਹ ਚੁੱਪ ਨਹੀਂ ਕਰਦਾ। ਇੱਕ ਦਿਨ ਸੈਮ ਗਾਰਡਨ ਵਿੱਚ ਸਿਗਰਟ ਪੀ ਰਿਹਾ ਹੁੰਦਾ ਹੈ। ਉਹ ਜਲਦੀ ਹੋਈ ਸਿਗਰਟ ਨੂੰ ਘਾਹ ਉੱਤੇ ਸੁੱਟ ਦਿੰਦਾ ਹੈ। ਸਿਗਰਟ ਜਿਵੇਂ ਹੀ ਘਾਹ ਉੱਤੇ ਜਾਂਦੀ ਹੈ, ਘਾਹ ਪਿੱਛੇ ਹਟ ਜਾਂਦੀ ਹੈ। ਸੈਮ ਮਿੱਟੀ ਦੀ ਜਾਂਚ ਕਰਦਾ ਹੈ ਤੇ ਉੱਥੇ ਰਬੜ ਵਰਗਾ ਪਦਾਰਥ ਪਾਉਂਦਾ ਹੈ। ਉਹ ਖੁਦਾਈ ਸ਼ੁਰੂ ਕਰ ਦਿੰਦਾ ਹੈ ਅਤੇ ਸੋਚਦਾ ਹੈ ਸ਼ਾਇਦ ਇਹੀ ਬਾਹਰ ਨਿਕਲਣ ਦਾ ਰਸਤਾ ਹੋਵੇ। ਦੂਜੇ ਪਾਸੇ ਹੇਮਾ ਬੱਚੇ ਦਾ ਧਿਆਨ ਰੱਖਦੀ ਹੈ। ਬੱਚਾ ਬਹੁਤ ਛੇਤੀ ਨਾਲ ਵੱਡਾ ਹੋ ਰਿਹਾ ਹੈ ਅਤੇ ਹਰ ਦਿਨ ਕੁਝ ਨਵਾਂ ਅਜੀਬ ਹੁੰਦਾ ਜਾ ਰਿਹਾ ਹੈ।